ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਦੋਸਤੋ ਦੇਖੋ ਕਿੰਨਾ ਕਿੰਨਾ ਪਾਣੀ ਹਾਲੇ ਵੀ ਜਿਹੜਾ ਆ ਉਹ ਉਹਨਾਂ ਪਿੰਡਾਂ ਦੇ ਰਾਵਾਂ ਦੇ ਵਿੱਚ ਹੈ ਜਿਹੜੇ ਕਿ ਪਿੰਡ ਪੂਰੀ ਤਰ੍ਹਾਂ ਡੁੱਬੇ ਪਏ ਨੇ ਤੇ ਬੜੇ ਮਾੜੇ ਹਾਲਾਤ ਨਜ਼ਰ ਆ ਰਹੇ ਨੇ। ਪਿੰਡਾਂ ਦੇ ਵਿੱਚ ਅਜੇ ਵੀ ਜਿਹੜਾ ਆ ਉਹ ਪੱਟ ਪੱਟ ਤੋਂ ਉੱਪਰ ਪਾਣੀ ਜਾ ਚੁੱਕਿਆ ਆ ਤੇ ਇਹਨਾਂ ਰਸਤਿਆਂ ਚੋਂ ਲੰਘਦੇ ਹੋਏ ਪੰਜਾਬੀ ਜਿਹੜੇ ਨੇ ਉਹ ਛਲਾਂਗਾਂ ਮਾਰਦੇ ਟਰੈਕਟਰਾਂ ਨੂੰ ਲੈ ਕੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਸ੍ਰੀ ਗੁਰੂ ਨਾਭਾ ਦਾਸ ਦੀ ਜਿਹੜੀ ਇਹ ਪੰਜਾਬ ਸਭਾ, ਉਹਨਾਂ ਨੇ ਪਿੰਡ ਹੱਲਾ ਤੋਂ ਵੀ ਟਰਾਲੀਆਂ ਦੇ ਵਿੱਚ ਰਾਸ਼ਨ ਭਰ ਕੇ ਤੇ ਇਹਨਾਂ ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਤੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੀਆਂ ਵੱਖ-ਵੱਖ ਸੰਸਥਾਵਾਂ ਇਸੇ ਤਰ੍ਹਾਂ ਹੀ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਜਾ ਰਹੀਆਂ ਨੇ ਤੇ ਹੁਣ ਜਾ ਕੇ ਜਿਹੜਾ ਆ ਛੋਟੇ ਪਿੰਡਾਂ ਦੇ ਵਿੱਚ ਜਿਹੜੇ ਡੁੱਬੇ ਹੋਏ ਪਿੰਡ ਸੀ ਉਹਨਾਂ ਦੇ ਵਿੱਚ ਵੀ ਰਾਹਤ ਸਮੱਗਰੀ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਤੇ ਇਸੇ ਤਰ੍ਹਾਂ ਹੀ ਸ੍ਰੀ ਗੁਰੂ ਨਾਭਾ ਦਾਸ ਦੀ ਸਭਾ ਪੰਜਾਬ ਦੀ ਸਾਰੀ ਟੀਮ ਜਿਹੜੀ ਹੈ ਉਹ ਹੱਲਾ ਤੋਂ ਰਾਹਤ ਸਮੱਗਰੀ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਜਾ ਪਹੁੰਚੀ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀਓ, ਤੁਹਾਡੇ ਤੇ ਬਹੁਤ ਆਫਤ ਆਈ ਹੈ ਔਰ ਇਨਸਾਨ ਹੀ ਇਨਸਾਨ ਦਾ ਦਾਰੂ ਹੈ। ਇਸ ਕਰਕੇ ਅੱਜ ਸ਼੍ਰੀ ਗੁਰੂ ਨਾਭਾ ਦਾਸ ਕਮੇਟੀਆਂ ਵੱਲੋਂ, ਸ਼ਹਿਰੀ ਕਮੇਟੀ, ਪੰਜਾਬ ਕਮੇਟੀ, ਕੁਝ ਹੋਰ ਸੱਜਣਾ ਨੇ ਸਹਿਯੋਗ ਕੀਤਾ ਤੇ ਅੱਜ ਅਸੀਂ ਬਾਰਡਰ ਏਰੀਆ ਦੇ ਵਿੱਚ ਠੱਠੀ, ਫਰੀਦਪੁਰ, ਸ਼੍ਰੀ ਰਾਮਪੁਰ, ਠਾਕਰਪੁਰ, ਗੰਜੀ, ਗੰਜਾ, ਮੱਧੇਪੁਰ, ਦੁੱਗਰੀ, ਦਰਾਂਗਲਾ, ਸ਼ਾਹਪੁਰ ਦੇ ਪਿੰਡਾਂ ਦੇ ਵਿੱਚ ਜੋ ਤਿਲ ਫੁੱਲ ਇਕੱਠੇ ਹੋਏ ਨੇ, ਪਾਣੀ ਹੈ, ਖੰਡ ਹੈ, ਪੱਤੀ ਹੈ, ਦੁੱਧ ਹੈ ਔਰ ਬਿਸਕੁਟ ਨੇ, ਰਸ ਨੇ। ਇਹ ਸੁੱਕਾ ਰਾਸ਼ਨ ਜਿਹੜਾ ਲੋਕਾਂ ਦੀ ਡਿਮਾਂਡ ਸੀ ਤੇ ਫੁਲਕਿਆਂ ਨਾਲ ਰੱਜ ਹੋ ਗਿਆ, ਹੁਣ ਸਾਨੂੰ ਇਹੋ ਜਿਹਾ ਸਮਾਨ ਪਹੁੰਚਾ ਦਿਓ ਚਾਹ ਪਾਣੀ ਦਾ। ਸੋ ਉਹ ਲੈ ਕੇ ਅੱਜ ਅਸੀਂ ਸਾਰੇ ਹੀ ਸ਼੍ਰੀ ਗੁਰੂ ਨਾਭਾ ਦਾਸ ਕਮੇਟੀਆਂ ਇਹ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਅਸੀਂ ਚਾਰ ਰਾਉਂਡ ਲਾਏ ਨੇ, ਡੇਰਾ ਬਾਬਾ ਨਾਨਕ ਤੱਕ ਵੀ ਗਏ ਆ, ਤੂੜੀਆਂ ਵੀ ਖੜੀਆਂ ਨੇ, ਲੰਗਰ ਵੀ ਖੜੇ ਆ, ਝਬਕਰੇ ਮਰਾੜੇ ਵੱਲ ਵੀ ਖੜੇ ਆ, ਬ੍ਰਹਮਪੁਰ ਵੱਲ ਵੀ ਖੜੇ ਆ, ਦੁੱਗਰੀ ਵੱਲ ਪਹਿਲਾਂ ਵੀ ਗਏ ਆ, ਸ਼੍ਰੀ ਰਾਮਪੁਰ, ਠਾਕਰਪੁਰ ਤੇ ਠੱਠੀ ਫਰੀਦਪੁਰ ਪਹਿਲਾਂ ਵੀ ਗਏ ਆ। ਸੋ ਅੱਜ ਫੇਰ ਇਹ ਚੌਥਾ ਪੰਜਵਾਂ ਰਾਉਂਡ ਆ ਜਿਹੜਾ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਰੇ ਨੌਜਵਾਨ ਰਲ ਮਿਲ ਕੇ, ਜਿਹਦੇ ਵਿੱਚ ਰਕੇਸ਼ ਸਾਡਾ ਚੇਅਰਮੈਨ ਹੈ, ਉਹਨਾਂ ਨੇ ਦਾਨ ਕੀਤਾ, ਕੁਝ ਅਸੀਂ ਦਾਨ ਕੀਤਾ, ਕੁਝ ਰਮੇਸ਼ ਕਾਲੀ ਜੀ ਹੁਣਾਂ ਨੇ, ਇਹ ਸ਼ਹਿਰੀ ਕਮੇਟੀ ਆ ਬੰਟੀ ਜੀ ਹੁਣਾਂ ਨੇ, ਜਾਂ ਹੋਰਨਾਂ ਵੀ ਜਿੰਨਾ ਜਿੰਨਾ ਜਥਾ ਜਗ ਸਹਿਯੋਗ ਹੋ ਸਕਿਆ ਸਾਰਿਆਂ ਕਰਕੇ ਕੋਈ ਲਗਭਗ ਚਾਰ ਸੌ ਪੇਟੀ ਪਾਣੀ ਦੀ ਔਰ ਇੱਕ ਕੁਇੰਟਲ ਖੰਡ ਦੁੱਧ ਦਾ ਤੀਹ ਪੇਟੀਆਂ ਜਿਹੜਾ ਮਿਲਕ ਪਲਾਂਟ ਤੋਂ ਮੰਗਾਇਆ, ਪੈਂਤੀ ਪੇਟੀਆਂ ਮਿਲ- ਮਿਲਕ ਪਲਾਂਟ ਤੋਂ ਮੰਗਾਇਆ ਸੀ। ਕੁਛ ਪੈਕਿੰਗ ਕਰਕੇ ਸਾਰਿਆਂ ਨੂੰ ਅਹ, ਨਾਭਾ ਦਾ ਕਮੇਟੀਆਂ ਨੂੰ ਤਾਂ ਘਰ ਘਰ ਜਾ ਕੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਦੇਣ ਚਲੇ ਆ। ਗੁਰੂ ਨਾਭਾ ਦਾਸ ਵਾਹਿਗੁਰੂ ਜੀ ਸਾਰੀ ਇਹ ਕਿਰਪਾ ਕਰਨ ਤਾਂ ਕਿ ਸੁੱਖੀ ਸਾਂਦੀ ਜਾਈਏ ਤੇ ਸੁੱਖੀ ਸਾਂਦੀ ਵਾਪਸ ਇਹਨਾਂ ਨੂੰ ਰਾਸ਼ਨ ਪਾਣੀ ਦੇ ਕੇ ਵਾਪਸ ਆਈਏ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।